ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਮੇਰੀਆਂ ਭੈਣਾਂ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਅਪਲੋਡ ਕਰਨੇ ਆ, ਉਸ ਵੀਡੀਓ ਦੇ ਵਿੱਚ ਸਾਰਾ ਫੈਬਰਿਕ, ਜੋ ਵੀ ਸੂਟ ਜਿਵੇਂ ਰੈਡੀ ਹੁੰਦੇ ਨੇ, ਸਾਰਾ ਕੁਝ ਦੱਸਿਆ ਹੁੰਦਾ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸਦਾ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਜੋ ਅੱਜ ਮੈਂ ਤੁਹਾਨੂੰ ਕਲੈਕਸ਼ਨ ਦਿਖਾਉਣ ਜਾ ਰਹੀ ਹਾਂ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਅੱਜ ਬਹੁਤ ਹੀ ਪਿਆਰੀ ਕਲੈਕਸ਼ਨ ਆ, ਸਾਡੀ ਭੈਣ ਦਾ ਕੋਰੀਅਰ ਜਾਣਾ ਸੀ USA, ਤੇ ਆਪਾਂ ਕਿਹਾ ਕਿ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਜਾਏ। ਇਹ ਆਪਾਂ ਜੋ ਸੂਟ ਰੈਡੀ ਕੀਤੇ ਨੇ ਜੀ, ਕਾਟਨ ਫੈਬਰਿਕ ਦੇ ਉੱਪਰ ਕੀਤੇ ਨੇ ਤੇ ਇਹਨੂੰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਲਓ ਜੀ, ਚੈੱਕ ਕਰੋ, ਕਲਰ ਬਹੁਤ ਪਿਆਰਾ ਜੀ। ਤੇ ਆਪਾਂ ਇਹਨੂੰ ਫਰੋਜੀ ਦੇ ਜਿਹੜਾ ਥ੍ਰੈਡ ਆਪਾਂ ਉਹ ਲਗਾ ਕੇ ਵਰਕ ਕੀਤਾ ਹੋਇਆ, ਨੈਕ ਬਣਾਇਆ ਹੋਇਆ, ਵੀ ਨੈਕ, ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਤੇ ਪ੍ਰੋਪਰ ਆਪਾਂ ਜੀ ਬਾਹਾਂ ਦੇ ਉੱਪਰ ਵਰਕ ਕੀਤਾ, ਦੇਖੋ। ਤੇ ਜੋ ਆਪਣਾ ਕੰਮ ਹੈ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਤੇ ਇੱਧਰ ਵੀ ਆਪਣੇ ਬਾਜ਼ੂ ਆ ਗਏ ਜੀ, ਤੇ ਨਾਲ ਆਪਾਂ ਨੇ ਫਰੋਜੀ ਆਪਾਂ ਨੇ ਲੇਸਸ ਦਾ ਡਿਜ਼ਾਈਨ ਦਿੱਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਤੇ ਪੂਰੀ ਸ਼ਰਟ ਦੇ ਵਿੱਚ ਬੂਟੀ ਜਾਏਗੀ। ਬਹੁਤ ਹੀ ਪਿਆਰਾ ਕਲਰ ਹੈ। ਇਹ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੋਇਸ ਤੁਹਾਡੀ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰੋ। ਔਰ ਜਿਹੜਾ ਕੰਮ ਹੈ ਆਪਣਾ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ, ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਤੇ ਜਿਹੜੀ ਕਾਟਨ ਹੈ ਜੀ, ਚੈੱਕ ਦੇ ਵਿੱਚ ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਫੈਬਰਿਕ ਹੈ, ਵਧੀਆ ਵਾਲੀ ਕਾਟਨ ਹੈ, ਬਹੁਤ ਸੋਹਣੀ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ। ਤੇ ਇਹਦੇ ਨਾਲ ਆਪਾਂ ਨੇ ਬਾਟਮ ਬਣਵਾਈ ਹੈ, ਕੁੰਦਿਆਂ ਵਾਲੀ ਬਾਟਮ ਬਣੀ ਹੋਈ ਹੈ। ਤੇ ਇਹਦੇ ਨਾਲ ਜੋ ਆਪਾਂ ਨੇ ਦੁਪੱਟਾ ਰੱਖਿਆ ਜੀ, ਪਿਓਰ ਕਵਾਂ ਚਨੌਨ ਦਾ ਫਰੋਜੀ ਕਲਰ ਦਾ ਦੁਪੱਟਾ ਰੱਖਿਆ, ਦੇਖੋ ਕੰਟਰਾਸਟ ਕੀਤਾ ਹੋਇਆ, ਬਹੁਤ ਪਿਆਰਾ ਲੱਗ ਰਿਹਾ। ਅਗਰ ਤੁਹਾਨੂੰ ਇਹ ਸੂਟ ਪਸੰਦ ਹੈ, ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਕਲਰ ਚੋਇਸ ਦੱਸ ਕੇ ਕਿ ਤੁਹਾਡੀ ਕਲਰ ਚੋਇਸ ਕੀ ਹੈ। ਅਗਰ ਤੁਸੀਂ ਸੇਮ ਕਲਰ ਤੇ ਬਣਵਾਉਣਾ, ਸੇਮ ਕਲਰ ਤੇ ਰੈਡੀ ਹੋ ਜਾਏਗਾ। ਤੇ ਇਹ ਆ ਗਿਆ ਜੀ ਆਪਣਾ ਫਸਟ ਕਲਰ, ਤੇ ਫੈਬਰਿਕ ਬਹੁਤ ਪਿਆਰਾ ਜੀ। ਚਲੋ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ ਔਰ ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਹੈ, ਫਰੋਜੀ ਨਾਲ ਬਹੁਤ ਉੱਠ ਕੇ ਆ ਰਿਹਾ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਆ ਗਿਆ ਜੀ ਆਪਣਾ ਫਸਟ, ਤੇ ਲਓ ਜੀ ਸੈਕਿੰਡ ਆ ਗਿਆ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਹੈ।
ਲਓ ਜੀ, ਇੱਧਰ ਪੂਰਾ ਘੇਰਾ ਬਣਿਆ ਹੋਇਆ, ਚਾਕ ਬਣੇ ਹੋਏ ਨੇ, ਬਹੁਤ ਹੀ ਪਿਆਰਾ ਲੱਗ ਰਿਹਾ। ਵਰਕ ਦੇਖੋ ਜੀ ਤੁਸੀਂ ਨੇੜੇ ਤੋਂ, ਪੂਰਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਤੇ ਆਪਾਂ ਸੇਮ ਹੀ ਕਲਰ ਦਾ ਜੋ ਵਰਕ ਹੋਇਆ ਹੋਇਆ, ਉਸੇ ਕਲਰ ਦੀ ਆਪਾਂ ਨੇ ਚਾਕਾਂ ਤੇ ਲੇਸ ਦਿੱਤੀ ਹੋਈ ਹੈ। ਲਓ ਜੀ, ਚੈੱਕ ਕਰੋ, ਕਲਰ ਬਹੁਤ ਪਿਆਰਾ। ਇਹ ਵੀ ਕਾਟਨ ਫੈਬਰਿਕ ਰਹੇਗਾ ਜੀ। ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਚਾਕ ਤੇ ਘੇਰੇ ਦਾ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਕਾਫੀ ਭੈਣਾਂ ਦੇ ਕਮੈਂਟ ਹੁੰਦੇ ਨੇ, ਮੈਸੇਜ ਆਉਂਦੇ ਨੇ ਕਿ ਦੀ ਜਿਹੜਾ ਤੁਸੀਂ ਵਰਕ ਕਰਦੇ ਹੋ, ਸਾਨੂੰ ਵਰਕ ਬਿਲਕੁਲ ਨੀਟ ਐਂਡ ਕਲੀਨ ਚਾਹੀਦਾ। ਤੇ ਮੈਂ ਇਸੇ ਕਰਕੇ ਜੋ ਵੀ ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਪ੍ਰੋਪਰ ਦੱਸਿਆ ਹੁੰਦਾ। ਤੁਸੀਂ ਕੰਮ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਕੰਮ ਹੈ ਸਾਡਾ। ਚਲੋ ਜੀ, ਇਹ ਆ ਗਈ ਸ਼ਰਟ ਤੇ ਨੈਕ ਦਾ ਡਿਜ਼ਾਈਨ ਆਪਾਂ ਨੇ ਦਿੱਤਾ ਜੀ ਲੇਸਿਸ ਨਾਲ। ਤੇ ਇਧਰ ਆ ਗਏ ਜੀ ਬਾਜ਼ੂ। ਬਾਜ਼ੂ ਚੈੱਕ ਕਰੋ, ਬਾਜ਼ੂ ਦੇ ਉੱਪਰ ਵੀ ਬਹੁਤ ਪਿਆਰਾ ਡਿਜ਼ਾਈਨ ਦਿੱਤਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਜੀ। ਇਹਨੂੰ ਵੀ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨ ਹੈ, ਬਹੁਤ ਉੱਠ ਕੇ ਆ ਰਿਹਾ ਜੀ ਕਲਰ। ਤੇ ਇਹਦੇ ਨਾਲ ਸਿੰਪਲ ਬਾਟਮ ਹੈ, ਜੋ ਬਾਟਮ ਬਣਾਈ ਹੈ ਆਪਾਂ ਨੇ। ਲਓ ਜੀ, ਇਹ ਬਿਨਾਂ ਕੁੰਦਿਆਂ ਤੋਂ ਬਣਾਈ ਕਿਉਂਕਿ ਇੱਥੇ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਜਿਹੜੀ ਭੈਣ ਵਰਕ ਕਰਵਾਉਣਾ ਚਾਹੁੰਦੀ ਹੈ, ਉਹ ਕਰਵਾ ਵੀ ਸਕਦੀ ਹੈ। ਅਗਰ ਤੁਸੀਂ ਬਾਟਮ ਤੇ ਸਕਿਪ ਕਰਵਾਉਣਾ ਚਾਹੁੰਦੇ ਹੋ, ਸਕਿਪ ਵੀ ਕਰਵਾ ਸਕਦੇ ਹੋ। ਲਓ ਜੀ, ਕੰਮ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਔਰ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਜੀ। ਤੇ ਇਹਦੇ ਨਾਲ ਵੀ ਆਪਾਂ ਜੋ ਦੁਪੱਟਾ ਰੈਡੀ ਕੀਤਾ ਜੀ ਪਿਓਰ ਕਮਨ ਚਨੌਨ ਦਾ, ਬਹੁਤ ਹੀ ਪਿਆਰਾ ਕਲਰ ਹੈ ਜੀ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕੰਟਰਾਸਟ ਬਹੁਤ ਪਿਆਰਾ ਲੱਗ ਰਿਹਾ। ਇਹਨੂੰ ਵੀ ਤੁਸੀਂ ਸੇਮ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਕਲਰ ਹੈ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹਨਾਂ ਦੇ ਜਿੰਨੇ ਸੂਟ ਬਣ ਕੇ ਜਾ ਰਹੇ ਜੀ, ਸਾਰਿਆਂ ਦੇ ਪਿੱਛੇ ਆਪਾਂ ਤੁਸੀਂ ਦੇਖਿਆ ਸਟਿਚਿੰਗ ਹੋਈ ਤੇ ਸਭ ਦੇ ਪਿੱਛੇ ਜਿਪ ਲੱਗੀ ਹੋਈ ਹੈ। ਜਿਪ ਲਾਈਕ ਕਰਦੇ ਸੀ ਆਪਾਂ ਨੇ। ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਤੁਸੀਂ ਸਾਨੂੰ ਆਪਣਾ ਜੋ ਮੈਜ਼ਰਮੈਂਟ ਭੇਜੋਗੇ, ਉਹਦੇ ਵਿੱਚ ਸਾਨੂੰ ਮੈਂਸ਼ਨ ਕਰ ਸਕਦੇ ਹੋ ਕਿ ਅਸੀਂ ਜਿਪ ਲਗਵਾਉਣਾ ਚਾਹੁੰਦੇ ਹਾਂ ਤੇ ਤੁਹਾਡੀ ਜਿਪ ਲੱਗ ਜਾਏਗੀ, ਠੀਕ ਹੈ ਜੀ। ਲਓ ਜੀ, ਕਲਰ ਬਹੁਤ ਪਿਆਰਾ ਹੈ, ਕਾਫੀ ਕਲਰ ਦਾ ਨਾਲ ਦੁਪੱਟਾ ਜੀ ਪਿਓਰ ਕਮਨ ਚਨੌਨ ਦਾ ਤੇ ਕਾਟਨ ਫੈਬਰਿਕ ਤੇ ਆਪਾਂ ਨੇ ਕੰਮ ਕੀਤਾ ਹੋਇਆ ਜੀ। ਇਹਨੂੰ ਤੁਸੀਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਤੁਸੀਂ WhatsApp ਤੇ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋ। WhatsApp number ਤੁਹਾਨੂੰ ਮੇਰਾ ਉੱਪਰ ਹੀ ਸ਼ੋਅ ਹੋ ਰਿਹਾ। ਅਗਰ ਤੁਸੀਂ ਇਹਦਾ ਪ੍ਰਾਈਸ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਦੂਸਰਾ। ਲਓ ਜੀ, ਨੈਕਸਟ ਜਿਹੜਾ ਕੀਤਾ ਜੀ ਆਪਾਂ ਪ੍ਰਿੰਟ ਦੇ ਉੱਪਰ ਕੀਤਾ ਹੋਇਆ। ਇਹ ਪ੍ਰਿੰਟ ਸੂਟ ਸੀ, ਜਿਵੇਂ ਸਾਡੀਆਂ ਭੈਣਾਂ ਨੂੰ ਪਤਾ ਕਿ ਆਪਣੇ ਪ੍ਰਿੰਟ ਸੂਟ ਕਾਫੀ ਜਾਂਦੇ ਨੇ। ਤੇ ਇਹ ਸਿੰਪਲ ਸ਼ਰਟ ਬਣਾਈ ਆਪਾਂ ਨੇ, ਪ੍ਰੋਪਰ ਲੇਸ ਦਾ ਕੰਮ ਦਿੱਤਾ ਹੋਇਆ ਤੇ ਆਪਾਂ ਨੇ ਕਾਟਨ ਲਾਈਨਿੰਗ ਲਗਾਈ ਹੈ ਜੀ ਇਹਨੂੰ। ਤੇ ਇਹਦੀ ਜਿਹੜੀ ਬਾਟਮ ਹੈ, ਉਹਦੇ ਉੱਤੇ ਆਪਾਂ ਨੇ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਪ੍ਰਿੰਟ ਸੂਟ ਨੂੰ ਤੁਸੀਂ ਐਵੇਂ ਡਿਜ਼ਾਈਨ ਕਰਵਾ ਸਕਦੇ ਹੋ। ਅਗਰ ਤੁਹਾਡੀ ਬਾਟਮ ਪਲੇਨ ਆ ਤਾਂ ਤੁਸੀਂ ਵਰਕ ਕਰਵਾ ਸਕਦੇ ਹੋ। ਇਹ ਤੁਹਾਡੀ ਚੋਇਸ ਹੈ, ਤੁਸੀਂ ਕਰਵਾਉਣਾ ਚਾਹੁੰਦੇ ਹੋ ਕਿ ਨਹੀਂ, ਠੀਕ ਹੈ ਜੀ।
ਤੇ ਇਹਦੇ ਨਾਲ ਦੁਪੱਟਾ ਜੋ ਕੋਟਾ ਡੋਰੀਆ ਦਾ, ਇਹਨੂੰ ਪ੍ਰੋਪਰ ਆਪਾਂ ਨੇ ਲੇਸਸ ਨਾਲ ਰੈਡੀ ਕੀਤਾ ਜੀ। ਲਓ ਜੀ, ਬਹੁਤ ਪਿਆਰਾ ਕਲਰ ਹੈ। ਤੁਸੀਂ ਜਿਹੜੇ ਆਪਣੇ ਕਾਟਨ ਦੇ ਪ੍ਰਿੰਟ ਸੂਟ ਆਉਂਦੇ ਨੇ, ਤੁਸੀਂ ਉਹਨੂੰ ਐਵੇਂ ਡਿਜ਼ਾਈਨ ਕਰਵਾ ਸਕਦੇ ਹੋ। ਤੇ ਲਓ ਜੀ, ਨੈਕਸਟ ਆ ਗਿਆ, ਇਹ ਵੀ ਆਪਾਂ ਨੇ ਖਾਦੀ ਕਾਟਨ ਦੇ ਉੱਤੇ ਰੈਡੀ ਕੀਤਾ ਜੀ। ਇਹਦੇ ਤੇ ਵੀ ਆਪਾਂ ਨੇ ਵਰਕ ਕੀਤਾ, ਬਹੁਤ ਹੀ ਪਿਆਰਾ ਕੱਟ ਵਰਕ ਦਾ ਡਿਜ਼ਾਈਨ ਦਿੱਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ। ਬੈਕ ਸਾਈਡ ਤੇ ਵੀ ਸੇਮ ਹੀ ਰਹੇਗਾ ਔਰ ਫਰੰਟ ਤੇ ਵੀ ਸੇਮ ਹੀ ਰਹੇਗਾ ਜੀ। ਦੇਖੋ, ਪਹਿਲਾਂ ਮੈਂ ਤੁਹਾਨੂੰ ਫਰੰਟ ਦਿਖਾ ਦਾਂ, ਫਿਰ ਆਪਾਂ ਬੈਕ ਦਿਖਾ ਦਾਂਗੇ। ਇੱਧਰ ਚਾਕਾਂ ਤੇ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਘੇਰੇ ਤੇ ਕੰਮ ਹੋਇਆ ਹੋਇਆ। ਤੇ ਇੱਧਰ ਆਪਾਂ ਸੇਮ ਹੀ ਬਾਹਾਂ ਦੇ ਉੱਪਰ ਕੰਮ ਕੀਤਾ। ਲਓ ਜੀ, ਚੈੱਕ ਕਰੋ। ਪ੍ਰਿੰਟ ਸੂਟ ਨੂੰ ਤੁਸੀਂ ਐਵੇਂ ਡਿਜ਼ਾਈਨ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਕਹਿੰਦੀਆਂ ਪ੍ਰਿੰਟ ਸੂਟ ਦੀਦੀ ਸਾਨੂੰ ਪਾਰਟੀ ਵੇਅਰ ਬਣ ਜੇ, ਉਹ ਤੇ ਤੁਸੀਂ ਵਰਕ ਕਰਵਾ ਕੇ ਡਿਜ਼ਾਈਨ ਕਰਾ ਸਕਦੇ ਹੋ। ਬਹੁਤ ਪਿਆਰਾ ਰੈਡੀ ਹੋਏਗਾ ਜੀ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਫਰੰਟ ਆ ਗਿਆ ਜੀ, ਤੇ ਬੈਕ ਤੇ ਵੀ ਆਪਾਂ ਨੇ ਸੇਮ ਹੀ ਕੀਤਾ ਜੀ। ਬੈਕ ਤੇ ਵੀ ਡਿਜ਼ਾਈਨ ਸੇਮ ਹੈ ਜੀ। ਦੇਖੋ, ਘੇਰੇ ਤੇ ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇਸ ਸੂਟ ਦੇ ਬੈਕ ਤੇ ਵੀ ਜਿੱਪ ਲੱਗੀ ਹੋਈ ਹੈ। ਇਹਨਾਂ ਦੇ ਸਾਰੇ ਜਿੰਨੇ ਵੀ ਸੂਟ ਰੈਡੀ ਹੋਏ ਨੇ ਜੀ, ਸਭ ਦੇ ਪਿੱਛੇ ਜਿੱਪ ਲੱਗੀ ਹੈ। ਤੁਸੀਂ ਲਾਈਕ ਕਰਦੇ ਹੋ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ ਤੇ ਸਾਡੇ ਕੋਲ ਕਿਸੇ ਤਰ੍ਹਾਂ ਦੀ ਵੀ ਸਟਿਚਿੰਗ ਕਰਵਾਉਣਾ ਚਾਹੁੰਦੇ, ਅਸੀਂ ਹਰੇਕ ਤਰ੍ਹਾਂ ਦੀ ਸਟਿਚਿੰਗ ਕਰਕੇ ਦੇਵਾਂਗੇ। ਲਓ ਜੀ, ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਹੈ ਜੀ ਆਫ ਵਾਈਟ, ਬਹੁਤ ਹੀ ਪਿਆਰੀ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੱਖਿਆ ਜੀ ਕੋਟਾ ਡੋਰੀਆ ਦਾ। ਲਓ ਜੀ, ਦੁਪੱਟੇ ਵੀ ਆਪਾਂ ਨੇ ਟਾਈ ਐਂਡ ਡਾਈ ਕਰਕੇ ਤੇ ਪ੍ਰੋਪਰ ਵਰਕ ਕੀਤਾ ਜੀ। ਦੇਖੋ, ਫੋਰ ਸਾਈਡ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਪਿਆਰਾ। ਤੇ ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ, ਕਿਉਂਕਿ ਕਾਫੀ ਭੈਣਾਂ ਮੈਸੇਜ ਕਰਦੀਆਂ ਨੇ, ਦੀਦੀ ਸਾਨੂੰ ਦੁਪੱਟਾ ਚਾਹੀਦਾ ਜਿਹੜਾ ਸਿਰ ਤੇ ਟਿਕੇ। ਤੇ ਦੁਪੱਟਾ ਵੀ ਬਹੁਤ ਖੁੱਲਾ ਡੁੱਲਾ ਤੇ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ। ਲਓ ਜੀ, ਪੂਰੇ ਫੋਰ ਸਾਈਡ ਤੇ ਕੰਮ ਕੀਤਾ ਹੋਇਆ ਆਪਾਂ ਨੇ ਤੇ ਵਰਕ ਦੀ ਜੋ ਫਿਨਿਸ਼ਿੰਗ ਆ ਉਹ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਲੱਗ ਰਹੀ ਹੈ। ਲਓ ਜੀ, ਬਹੁਤ ਪਿਆਰਾ ਸੂਟ ਰੈਡੀ ਹੋਇਆ। ਇਹ ਪ੍ਰਿੰਟ ਤੁਹਾਨੂੰ ਨਹੀਂ ਹੁਣ ਮਿਲਣਗੇ ਜਿਹੜੇ ਮੈਂ ਪ੍ਰਿੰਟ ਦਿਖਾ ਰਹੀ ਹਾਂ, ਹਨਾ। ਤੁਸੀਂ ਹੋਰ ਕਿਸੇ ਪ੍ਰਿੰਟ ਤੇ ਡਿਜ਼ਾਈਨ ਕਰਵਾ ਸਕਦੇ ਹੋ। ਮੈਂ ਪਹਿਲਾਂ ਦੱਸਦਾ ਕਿ ਸੇਮ ਪ੍ਰਿੰਟ ਨਹੀਂ ਮਿਲੇਗਾ। ਲਓ ਜੀ, ਦੁਪੱਟਾ ਤੁਸੀਂ ਟਾਈ ਐਂਡ ਡਾਈ ਕਰਵਾਉਣਾ ਜਾਂ ਤੁਸੀਂ ਵਿਦਆਊਟ ਦੁਪੱਟਾ ਲੈਣਾ, ਉਹ ਵੀ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਇਹ ਆ ਗਿਆ ਨੈਕਸਟ, ਇਹ ਵੀ ਬਹੁਤ ਪਿਆਰਾ ਰੈਡੀ ਹੋਇਆ ਜੀ। ਇਹਨੂੰ ਵੀ ਤੁਸੀਂ ਜਿਵੇਂ ਕੋਈ ਹੋਰ ਪ੍ਰਿੰਟ ਸੂਟ ਹੈ ਉਹਦੇ ਤੇ ਐਵੇਂ ਕੰਮ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਵਾਲਾ ਆ ਗਿਆ, ਇਹ ਵੀ ਆਪਾਂ ਨੇ ਕਾਟਨ ਫੈਬਰਿਕ ਤੇ ਰੈਡੀ ਕੀਤਾ ਜੀ। ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਇਹ ਛੋਟੇ ਛੋਟਾ ਚੈੱਕ ਦਾ ਡਿਜ਼ਾਈਨ ਹੈ।
ਲਓ ਜੀ, ਇਹ ਆਪਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਕੰਮ ਦੇਖੋ ਜੀ, ਪੂਰਾ ਤੁਹਾਨੂੰ ਨੀਟ ਐਂਡ ਕਲੀਨ ਕੰਮ ਮਿਲੇਗਾ, ਬਹੁਤ ਹੀ ਪਿਆਰਾ ਲੱਗ ਰਿਹਾ। ਸੌਰੀ ਜੀ, ਇਹ ਸਾਰੇ ਸੂਟ ਦੁਬਾਰਾ ਫੇਰ ਪ੍ਰੈਸ ਹੋ ਕੇ ਜਾਣਗੇ। ਜਦੋਂ ਇੱਕ ਵਾਰੀ ਆਉਂਦੇ ਨੇ, ਆਪਾਂ ਵੀਡੀਓ ਸ਼ੂਟ ਕਰਦੇ ਹਾਂ, ਫਿਰ ਥੋੜੇ ਜਿਹੇ ਇਹ 'ਚ ਰਿੰਕਲ ਜਿਹੇ ਆ ਜਾਂਦੇ ਨੇ। ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਦੇਖੋ। ਤੇ ਆਪਾਂ ਨੈਕ ਦਾ ਜੋ ਡਿਜ਼ਾਈਨ ਕੀਤਾ ਜੀ, ਪੋਟੀ ਬਟਨ ਨਾਲ ਕੀਤਾ ਹੋਇਆ, ਦੇਖੋ ਬਹੁਤ ਪਿਆਰਾ ਲੱਗ ਰਿਹਾ। ਤੇ ਜੋ ਇਹਦੇ ਬਾਜ਼ੂ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਬਣੇ ਨੇ। ਬਾਜ਼ੂ ਦੇ ਉੱਪਰ ਆਪਾਂ ਨੇ ਵਰਕ ਨਹੀਂ ਕੀਤਾ, ਜਸਟ ਆਪਾਂ ਨੇ ਸ਼ਰਟ ਦੇ ਉੱਪਰ ਹੀ ਕੀਤਾ ਹੋਇਆ ਜੀ ਕੰਮ ਸਾਰਾ। ਤੇ ਇੱਧਰ ਆਪਾਂ ਸੇਮ ਹੀ ਬਾਟਮ ਤੇ ਕੀਤਾ ਹੋਇਆ, ਬਹੁਤ ਪਿਆਰਾ ਕੰਮ ਹੈ ਜੀ। ਇਹਨੂੰ ਵੀ ਤੁਸੀਂ ਐਨੀ ਕਲਰ, ਐਨੀ ਫੈਬਰਿਕ ਤੇ ਐਵੇਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਕੰਮ ਹੈ। ਤੇ ਇਹਦੇ ਨਾਲ ਵੀ ਆਪਾਂ ਨੇ ਜੋ ਦੁਪੱਟਾ ਜੀ ਆਪਣਾ, ਦੇਖ ਸਕਦੇ ਹੋ ਤੁਸੀਂ, ਕੰਟਰਾਸਟ ਕੀਤਾ ਹੋਇਆ, ਬਹੁਤ ਪਿਆਰਾ। ਤੇ ਪ੍ਰੋਪਰ ਆਪਾਂ ਨੇ ਲੈਸ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਲਓ ਜੀ, ਫਿਰ ਵੀ ਤੁਸੀਂ ਸੂਟ ਦੇ ਰਿਲੇਟਡ ਕੁਝ ਪੁੱਛਣਾ ਚਾਹੁੰਦੇ ਹੋ, ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਬਹੁਤ ਪਿਆਰੇ ਕਲਰ ਨੇ ਸਾਰੇ ਹੀ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਮੈਸੇਜ ਕਰਕੇ ਸਾਨੂੰ ਪੁੱਛ ਸਕਦੇ ਹੋ। ਤੇ ਲਓ ਜੀ, ਇਹ ਆਪਾਂ ਨੇ ਕੀਤਾ ਜੀ ਜਸਟ ਕੱਟ ਵਰਕ ਕੀਤਾ ਹੋਇਆ, ਪਲੇਨ ਕਾਟਨ ਫੈਬਰਿਕ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਤੇ ਇਧਰ ਆਪਾਂ ਸੇਮ ਹੀ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਤੇ ਚਾਕਾਂ ਤੇ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ। ਜਿਵੇਂ ਭੈਣ ਸਾਡੀ ਕੋਈ ਸਿੰਪਲ ਸੂਟ ਬਣਵਾਉਣਾ ਚਾਹੁੰਦੀ ਹੈ, ਜਸਟ ਕੱਟ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਐਵੇਂ ਰੈਡੀ ਕਰਵਾ ਸਕਦੇ ਹੋ। ਤੇ ਬੈਕ ਤੇ ਵੀ ਤੁਹਾਨੂੰ ਐਵੇਂ ਮਿਲੇਗਾ, ਚਾਕਾਂ ਤੇ ਤੇ ਘੇਰੇ ਤੇ ਕੰਮ, ਤੇ ਫਰੰਟ ਤੇ ਵੀ। ਤੇ ਨੈਕ ਨੂੰ ਆਪਾਂ ਨੇ ਡਿਜ਼ਾਈਨ ਕੁਝ ਇਸ ਤਰ੍ਹਾਂ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਆ ਗਈ ਜੀ ਬਾਟਮ, ਤੇ ਬਾਟਮ ਤੇ ਵੀ ਆਪਾਂ ਨੇ ਪੌਂਚੇ ਦੇ ਨੀਚੇ ਕਟ ਵਰਕ ਕੀਤਾ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹਦੇ ਨਾਲ ਦੁਪੱਟਾ ਜੀ ਥੋੜਾ ਜਿਹਾ ਟੇਲਰ ਕੋਲ ਰਹਿ ਗਿਆ, ਉਹ ਆਪਾਂ ਪ੍ਰਿੰਟਡ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਲਓ ਜੀ, ਨੈਕਸਟ ਆ ਗਿਆ, ਇਹ ਵੀ ਕਾਟਨ ਫੈਬਰਿਕ ਹੈ। ਇਹ ਆਪਾਂ ਕੀਤਾ ਜੀ ਬਲੈਕ ਦੇ ਉੱਪਰ, ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ। ਸੈਂਟਰ ਪੈਨਲ ਦਿੱਤੇ ਹੋਏ ਨੇ, ਮੈਂ ਤੁਹਾਨੂੰ ਉੱਪਰੋਂ ਚੈੱਕ ਕਰਾਉਂਦੀ ਹਾਂ। ਦੇਖੋ ਜੀ, ਨੈਕ ਬਣਾਇਆ ਜੀ ਆਪਾਂ ਨੇ, ਬਹੁਤ ਹੀ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਇਹ ਵੀ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ। ਅਗਰ ਤੁਸੀਂ ਬਲੈਕ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬਲੈਕ ਤੇ ਬਣਵਾ ਸਕਦੇ ਹੋ। ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਇਹ ਨੈਕ ਬਣਿਆ ਹੋਇਆ ਤੇ ਐਵੇਂ ਹੀ ਪੂਰੇ ਸੈਂਟਰ ਪੈਨਲ ਜਾ ਰਹੇ ਨੇ, ਦੇਖੋ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਤੇ ਇਧਰ ਆਪਾਂ ਚਾਕਾਂ ਦੇ ਉੱਪਰ ਲੇਸਿਸ ਦਾ ਡਿਜ਼ਾਈਨ ਕੀਤਾ ਜੀ। ਤੇ ਲਓ ਜੀ, ਬਾਹਾਂ ਦੇ ਉੱਪਰ ਥੋੜਾ ਜਿਹਾ ਆਪਾਂ ਨੇ ਹੈਵੀ ਕੰਮ ਕੀਤਾ, ਦੇਖੋ ਜੀ ਕਿੰਨਾ ਪਿਆਰਾ ਲੱਗ ਰਿਹਾ।
ਅਗਰ ਤੁਸੀਂ ਬਲੈਕ ਤੇ ਬਣਵਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ ਮੈਸੇਜ ਕਰਕੇ। ਅਗਰ ਤੁਸੀਂ ਕਿਸੇ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਉਹ ਵੀ ਸਾਨੂੰ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ, ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਉੱਠ ਕੇ ਆ ਰਹੇ ਨੇ ਤੇ ਬਹੁਤ ਪਿਆਰੇ ਲੱਗ ਰਹੇ ਨੇ ਕਲਰ। ਤੇ ਲਓ ਜੀ, ਇਹ ਆ ਗਈ ਜੀ ਇਹਦੇ ਨਾਲ ਬਾਟਮ, ਤੇ ਬਾਟਮ ਤੇ ਵੀ ਆਪਾਂ ਨੇ ਵਰਕ ਕੀਤਾ, ਦੇਖੋ ਨੀਚੇ ਪੌਂਚੇ ਤੇ ਬਹੁਤ ਸੋਹਣਾ ਲੱਗ ਰਿਹਾ ਕੰਮ। ਇਹਨੂੰ ਤੁਸੀਂ ਐਨੀ ਕਲਰ, ਐਨੀ ਫੈਬਰਿਕ ਤੇ ਬਣਵਾ ਸਕਦੇ ਹੋ ਇਹ ਡਿਜ਼ਾਈਨ। ਤੇ ਇਹਦੇ ਨਾਲ ਵੀ ਆਪਾਂ ਜੋ ਦੁਪੱਟਾ ਰੱਖਿਆ ਜੀ, ਪਿਓਰ ਕਮਨ ਚਿਨੌਨ ਦਾ ਸਿੰਪਲ ਦੁਪੱਟਾ ਰੱਖਿਆ, ਪ੍ਰੋਪਰ ਲੇਸਿਸ ਨਾਲ ਆਪਾਂ ਨੇ ਰੈਡੀ ਕੀਤਾ ਹੋਇਆ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਕਲਰ ਕੰਬੀਨੇਸ਼ਨ ਬਹੁਤ ਪਿਆਰਾ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।